ਮਿੱਤਰੋ, ਯਾਦ ਕਰੋ, ਤੁਹਾਡੀ ਲਾਈਫ 'ਚ ਨਾ ਬਹੁਤ ਵੱਡੇ ਵੱਡੇ ਕੋਈ ਇਨਸੀਡੈਂਟ ਹੋਏ ਹੋਣਗੇ ਜਿਹੜੇ ਤੁਹਾਨੂੰ ਯਾਦ ਰਹਿਣਗੇ, ਹਨਾ? ਤੇ ਹਮੇਸ਼ਾ ਜਦੋਂ ਵੀ ਕੋਈ ਬਹੁਤ ਵੱਡਾ ਇਨਸੀਡੈਂਟ ਤੁਹਾਡੀ ਲਾਈਫ 'ਚ ਹੁੰਦਾ ਨਾ, ਉਹ ਇਸ ਕਰਕੇ ਹੁੰਦਾ ਕਿ ਪ੍ਰਮਾਤਮਾ ਚਾਹੁੰਦਾ ਕਿ ਤੁਸੀਂ ਉਸ ਇਨਸੀਡੈਂਟ ਤੋਂ ਕੁਝ ਸਿੱਖੋ। ਔਰ ਹਮੇਸ਼ਾ ਉਸ ਇਨਸੀਡੈਂਟ ਦੇ ਕੁਝ ਕਰੈਕਟਰ ਹੁੰਦੇ ਆ, ਕੁਝ ਪਾਤਰ ਹੁੰਦੇ ਆ, ਜਿਹੜੇ ਕਿ ਉਸ ਇਨਸੀਡੈਂਟ ਨੂੰ ਰੀਅਲ ਬਣਾਉਂਦੇ ਆ। ਤੇ ਪਿੱਛੇ ਪਰਮਾਤਮਾ ਬੈਠਾ ਹੁੰਦਾ, ਜਿਹੜਾ ਦੇਖ ਰਿਹਾ ਕਿ ਇਹ ਬੰਦਾ ਸਿੱਖਦਾ ਕਿ ਨਹੀਂ ਸਿੱਖਦਾ, ਹਨਾ? ਸੋ ਹਰ ਇਨਸੀਡੈਂਟ ਦੇ ਪਿੱਛੇ ਪਰਮਾਤਮਾ ਹੀ ਆ ਤੇ ਉਹ ਦੇਖਣਾ ਚਾਹੁੰਦਾ ਵੀ ਮੇਰਾ ਬੰਦਾ ਕੁਝ ਸਿੱਖਦਾ ਕਿ ਨਹੀਂ ਸਿੱਖਦਾ। ਖੈਰ, ਮੇਰੀ ਲਾਈਫ 'ਚ ਇੱਕ ਬਹੁਤ ਵੱਡਾ ਇਨਸੀਡੈਂਟ ਹੋਇਆ, ਉਹਦੇ ਤੋਂ ਬਹੁਤ ਬੰਦਿਆਂ ਨੇ ਸਿੱਖਿਆ। ਖੈਰ, ਮੈਂ ਨਹੀਂ ਹਜੇ ਸਿੱਖਿਆ, ਪਰ ਮੈਂ ਸਿੱਖ ਰਿਹਾ।